2 ਦਿਨ ਪਹਿਲਾਂ ਵਿਆਹ ਹੁੰਦਾ, ਇਸ ਤੋਂ ਬਾਅਦ ਨਵ ਵਿਆਹੇ ਜੋੜੇ ਦੀਆਂ ਘਰ ਦੇ ਵਿੱਚ ਹੀ ਲਾਸ਼ਾਂ ਮਿਲਦੀਆਂ ਨੇ। ਕੀ ਆ ਪੂਰੀ ਘਟਨਾ, ਅੱਜ ਦੀ ਇਸ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਬਿਹਾਰ ਦੇ ਵੈਸ਼ਾਲੀ ਜ਼ਿਲ੍ਹੇ ਦੇ ਵਿੱਚ ਇੱਕ ਨਵ ਵਿਆਹਿਆ ਜੋੜਾ, ਜਿਨ੍ਹਾਂ ਦੀਆਂ ਲਾਸ਼ਾਂ ਘਰ ਦੇ ਵਿੱਚੋਂ ਬਰਾਮਦ ਹੁੰਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪੱਪੂ ਕੁਮਾਰ ਜੋ ਕਿ ਪੇਸ਼ੇ ਵਜੋਂ ਇੱਕ ਟੀਚਰ ਸੀ ਅਤੇ ਉਸ ਦਾ ਵਿਆਹ ਪ੍ਰਿਆ ਗੁਪਤਾ ਦੇ ਨਾਲ ਹੁੰਦਾ। ਪੱਪੂ ਅਤੇ ਪ੍ਰਿਆ ਗੁਪਤਾ ਦੀ ਮੁਲਾਕਾਤ ਇੱਕ ਕੰਪਿਊਟਰ ਕੋਰਸ ਦੇ ਦੌਰਾਨ ਹੁੰਦੀ ਹੈ ਅਤੇ ਦੋਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਜਾਂਦਾ ਹੈ। ਇਸ ਤੋਂ ਬਾਅਦ ਉਹ ਲਵ ਮੈਰਿਜ ਕਰਾਉਂਦੇ ਨੇ ਕੋਰਟ ਦੇ ਵਿੱਚ ਜਾ ਕੇ। ਇਸ ਤੋਂ ਬਾਅਦ ਪੱਪੂ ਕੁਮਾਰ ਆਪਣੀ ਭੈਣ ਦੇ ਕੋਲੇ ਰਹਿਣਾ ਸ਼ੁਰੂ ਕਰ ਦਿੰਦਾ। ਤਾਂ ਵਿਆਹ ਤੋਂ 2 ਦਿਨਾਂ ਬਾਅਦ ਹੀ ਜਦੋਂ ਉਸਦੀ ਭੈਣ ਸਵੇਰ ਵੇਲੇ ਪੱਪੂ ਅਤੇ ਉਸਦੇ ਘਰਵਾਲੀ ਨੂੰ ਉਠਾਉਣ ਵਾਸਤੇ ਜਾਂਦੀ ਹੈ ਤਾਂ ਉਹ ਦਰਵਾਜ਼ਾ ਨਹੀਂ ਖੋਲ੍ਹਦੇ। ਉਹ ਦਰਵਾਜ਼ਾ ਖੜਕਾ ਕੇ ਉਹਨਾਂ ਨੂੰ ਉਠਾਉਣ ਦੀ ਬਹੁਤ ਕੋਸ਼ਿਸ਼ ਕਰਦੇ ਨੇ। ਜਦੋਂ ਦਰਵਾਜ਼ਾ ਨਹੀਂ ਖੁੱਲ੍ਹਦਾ ਤਾਂ ਫਿਰ ਦਰਵਾਜ਼ੇ ਨੂੰ ਤੋੜਿਆ ਜਾਂਦਾ। ਤਾਂ ਅੱਗੇ ਜਦੋਂ ਉਹਨਾਂ ਦੀ ਭੈਣ ਕਮਰੇ ਦੇ ਵਿੱਚ ਜਾਂਦੀ ਆ ਤਾਂ ਉਹ ਦੇਖਦੀ ਹੈ ਕਿ ਦੋਨੋਂ ਜਾਣੇ ਬੇਹੋਸ਼ ਹਾਲਤ ਦੇ ਵਿੱਚ ਬੈੱਡ ਤੇ ਡਿੱਗੇ ਪਏ ਸੀ। ਤਾਂ ਇਸ ਤੋਂ ਬਾਅਦ ਦੋਨਾਂ ਜਣਿਆਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਤਾਂ ਜਾਂਦਿਆਂ ਨੂੰ ਡਾਕਟਰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਡਾਕਟਰਾਂ ਨੇ ਦੱਸਿਆ ਕਿ ਹੋ ਸਕਦਾ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੋਵੇ। ਇਸ ਤੋਂ ਬਾਅਦ ਇੱਕ FIR ਦਰਜ ਕਰਵਾਈ ਜਾਂਦੀ ਹੈ ਅਤੇ ਪੁਲਿਸ ਦੋਨਾਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ। ਤਾਂ ਪੁਲਿਸ ਨੇ ਦੱਸਿਆ ਕਿ ਜੋ ਵੀ ਮਾਮਲਾ ਹੋਵੇਗਾ ਉਹ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ। ਸੋ ਫਿਲਹਾਲ ਦੇਖਣਾ ਇਹ ਹੋਵੇਗਾ ਕਿ ਹੁਣ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਆਉਂਦਾ ਗਾ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ ਨਿਊਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।